ਦੇਖੋ ਬੱਚਿਓ, ਮੈਂ ਤੁਹਾਨੂੰ ਹੋਮਵਰਕ ਲਈ ਦਿੱਤਾ ਸੀ। ਇਹਦੇ ਵਿੱਚ ਐਦਾਂ ਹੋਣਾ ਸੀਗਾ, c equals to 5 upon 9 bracket f the value ਆਪਾਂ ਨੂੰ ਆਲਰੇਡੀ ਦਿੱਤੀ ਹੋਈ ਸੀ 140। ਆਪਾਂ 140 ਭਰਾਂਗੇ, ਮਾਈਨਸ 32 ਐਦਾਂ ਹੀ ਰਹਿਣਾ ਆ। ਓਕੇ, ਹੁਣ ਆਪਾਂ ਇਹਨਾਂ ਦੋਨਾਂ ਦੀ ਮਾਈਨਸ ਕਰਦੇ ਹਾਂ, ਆਪਣੇ ਕੋਲ ਕਿੰਨਾ ਆਉਂਦਾ ਆਨਸਰ? 108। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ, ਮੈਂ ਕਿਹਾ ਜਿੱਥੇ ਬਰੈਕਟ ਹੁੰਦਾ, ਆਪਣੇ ਕੋਲ ਕੋਈ ਸਾਈਨ ਨਹੀਂ ਹੁੰਦਾ, ਉੱਥੇ ਮਲਟੀਪਲਾਈ ਹੁੰਦੀ ਹੈ ਆਪਣੇ ਕੋਲ। ਓਕੇ, ਆਲਰੇਡੀ ਮਲਟੀਪਲਾਈ ਐਗਜ਼ਿਸਟ ਕਰਦੀ ਹੁੰਦੀ ਹੈ ਇੱਥੇ। ਤਾਂ ਆਪਾਂ ਕਰਾਂਗੇ 5 upon 9 multiply 108। ਇਹ 108 ਇੱਥੋਂ ਆਇਆ। ਓਕੇ, ਜਦੋਂ ਆਪਾਂ ਬਰੈਕਟ ਖੋਲ ਦਿੱਤਾ ਆ ਤਾਂ ਇੱਥੇ ਆਪਣੇ ਕੋਲ ਮਲਟੀਪਲਾਈ ਸੀਗੀ, ਆਪਣੇ ਕੋਲ ਮਲਟੀਪਲਾਈ ਆ ਗਈ ਆ। ਹੁਣ ਜੇ ਆਪਾਂ ਇਹਨਾਂ ਦੀ ਕਟਿੰਗ ਕਰਦੇ ਹਾਂ 9 ਦੇ ਟੇਬਲ ਦੇ ਵਿੱਚ ਦੇ ਉੱਤੇ, ਆਪਾਂ ਕੱਟਦੇ ਹਾਂ, ਇਸ ਨੂੰ ਕੱਟਾਂਗੇ 9 ਦੇ ਟੇਬਲ ਤੇ। 108 ਕਿੰਨੇ ਤੇ ਆਉਂਦਾ? 12 ਤੇ। ਓਕੇ, ਇਹ ਆਪਾਂ ਇੱਦਾਂ ਕਰ ਸਕਦੇ ਹਾਂ, 9 ਨੂੰ ਆਪਾਂ ਡਿਵਾਈਡ ਕਰਾਂਗੇ 108 ਤੇ। 9 ਦੇ ਟੇਬਲ 10 ਤੋਂ ਛੋਟਾ 9 ਹੀ ਆਉਂਦਾ। 1 ਮਾਈਨਸ ਕਰਾਂਗੇ 18। 18 ਕਿੰਨੇ ਤੇ ਆਉਂਦਾ? 2 ਦੇ ਉੱਤੇ ਆਉਂਦਾ। ਓਕੇ, ਤੇ ਕਿੰਨਾ ਆ ਗਿਆ ਆਪਣੇ ਕੋਲ ਇੱਧਰ? 12 ਆ ਗਿਆ। ਹੁਣ ਆਪਾਂ 5 ਨੂੰ 12 ਨਾਲ ਮਲਟੀਪਲਾਈ ਕਰਨੀ ਹੈ ਤੇ ਤਾਂ 1 ਰਹਿ ਗਿਆ ਨਾ, ਤੇ ਨੀਚੇ ਜਦੋਂ 1 ਰਹਿ ਜਾਂਦਾ ਤਾਂ ਕੋਈ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੈਲਿਊ ਨਹੀਂ ਹੁੰਦੀ ਨੀਚੇ ਡਿਨੋਮੀਨੇਟਰ ਦੀ, ਠੀਕ ਹੈ। ਜੇ ਉੱਪਰ ਹੁੰਦਾ ਫਿਰ ਆਪਣੀ ਇਹਦੀ ਵੈਲਿਊ ਹੁੰਦੀ, ਬਟ ਜਦੋਂ ਨੀਚੇ ਰਹਿ ਜਾਂਦਾ ਤੇ ਕੋਈ ਵੈਲਿਊ ਨਹੀਂ ਰਹਿੰਦੀ। ਓਕੇ, ਹੁਣ ਆਪਣੇ ਕੋਲ ਇਹ ਕਿੰਨਾ ਬਣ ਗਿਆ? 5 ਮਲਟੀਪਲਾਈ 12 ਰਹਿ ਗਿਆ। ਓਕੇ, ਹੁਣ ਜੇ ਆਪਾਂ ਇਹਨਾਂ ਮਲਟੀਪਲਾਈ ਕਰਾਂਗੇ, ਕਿੰਨਾ ਰਹਿ ਜੂ ਆਪਣੇ ਕੋਲ? 60। ਓਕੇ, ਇਹ ਆਪਣੇ ਕੋਲ ਫਾਈਨਲ ਆਨਸਰ ਆ ਗਿਆ ਇਹਦਾ। ਇਹ ਤੁਸੀਂ ਦੇਖ ਲਓ ਬੱਚੇ।